ਗੁਰੂ ਪਿਆਰੇ ਖਾਲਸਾ ਜੀ ਸਤਿਗੁਰੂ ਦਾ ਫਰਮਾਨ ਹੈ ਰਾਜ ਬਣਾਣ ਹੈ ਧਰਮ ਚੱਲੇ ਹੈ ਧਰਮ ਬਿਨਾ ਸਭ ਦਲੇ ਮਲੇ ਹੈ ਸ਼ਹੀਦ ਤਰਨ ਕੇ ਦੀਨ ਹੈ ਰਾਜ ਜੋ ਨਾ ਤਰੈ ਤਿਸ ਬਿਗੜਾ ਕਾਜ ਜਦੋਂ ਸਾਰਿਆਂ ਹੀਲਿਆਂ ਵਸੀਲਿਆਂ ਤੋਂ ਸਮਾ ਲੰਘ ਜਾਏ ਫਿਰ ਸ਼ਹੀਦ ਤਾਰੀ ਹੋ ਕੇ ਜ਼ਾਲਮ ਨਾਲ ਟੱਕਰ ਲੈਣੀ ਪੈਂਦੀ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ ਬਦਵੀ ਤੋਂ ਬਾਅਦ ਖਾਲਸਾ ਕੌਮ ਦੇ ਯੋਧਿਆਂ ਨੇ ਏਕੇ 47 ਨਾਲ ਹਾਲਿਸਤਾਨ ਦੀ ਸੇਵਾ ਵਿੱਚ ਕਿਵੇਂ ਯੋਗਦਾਨ ਪਾਇਆ ਇਸ ਗੀਤ ਵਿੱਚ ਇਉਂ ਪੇਸ਼ ਕੀਤਾ ਜਾਂਦਾ ਹੈ ਦੀ ਸਤਗੁਰ ਪੈਜ ਸਵਾਰੇ ਕਲਗੀ ਤਰ ਦੇ ਵੀਰ ਦੁਲਾਰੇ ਜਿਨ੍ਹਾਂ ਦੀ ਸਤਗੁਰ ਪੈਜ ਸਵਾਰੇ ਟਰਪੇ Video ਰੋ ਕੰਟੇਨਰ ਫੈਕਟਰੀਆਂ ਕਿਹੜੇ ਫੈਕਟਰੀ ਕਿੱਥੇ ਲੱਗੀ ਹੈ ਅੱਜ ਤੱਕ ਆਰ ਕਾਰਪੋਰੇਟ ਪੰਪਾ ਸੀਆਰਪੀ ਕੋਲ ਕਿਹੜਾ ਫੈਕਟਰੀਆਂ ਹੀ ਆਏ ਐ ਐਸਪੀ ਹਰਜੀਤ ਨੇ ਕਹਿੰਦਾ